ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਿਰਪਾ ਕਰੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਜੀ ਸੋ ਅਸੀਂ ਸਾਰੇ ਸਾਊਦੀ ਅਰਬ ਤੋਂ ਗੱਲ ਕਰ ਰਹੇ ਆ ਸੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਇੱਕ ਹੀ ਹੈਗਾ ਸੋ ਕਾਫੀ ਤੁਸੀਂ ਵੀਡੀਓ ਸੋਸ਼ਲ ਮੀਡੀਆ ਉੱਤੇ ਦੇਖੀਆਂ ਹੋਣਗੀਆਂ ਵੀ ਜਿਹੜੇ ਇੱਕ ਸਾਊਦੀ ਅਰਬ ਦਾ ਸ਼ਹਿਰ ਜਿਸ ਦਾ ਨਾਮ ਹੈਗਾ ਅਲ ਕੁਰਿਆਤ ਸੋ ਉੱਥੇ ਇੱਕ ਸਾਊਦੀ ਨੇ ਰੈਸਟੋਰੈਂਟ ਖੋਲ੍ਹਿਆ ਜਿਸ ਦਾ ਨਾਮ ਹੈਗਾ ਗੋਲਡਨ ਡੋਮ ਸੋ ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਜੀ ਦੀਆਂ ਫੋਟੋਆਂ ਜਿਹੜੀ ਉਹ ਹੋਟਲ ਹੈ- ਹੈਗੀ ਆ ਇਮਾਰਤ ਆ ਉਹਦੇ ਚਾਰੇ ਪਾਸੇ ਫੋਟੋ ਲਾਈਆਂ ਵੀਆਂ ਸੋ ਜਿਹੜਾ ਹੋਟਲ ਆ ਉਹਦੇ ਅੰਦਰ ਖਾਣ ਪੀਣ ਵਾਲੀ ਵਸਤੂ ਬਹੁਤ ਬਣਦੀਆਂ ਨੇ ਜੋ ਵਸਤੂਆਂ ਉਹਦੇ ਵਿੱਚ ਬਣਦੀਆਂ ਨੇ ਉਹ ਸਿੱਖ ਧਰਮ ਦੇ ਮਨ ਨੂੰ ਬਹੁਤ ਠੇਸ ਪਹੁੰਚਾ ਰਹੀਆਂ ਨੇ ਸੋ ਅਸੀਂ ਬੇਨਤੀ ਕਰ ਰਹੇ ਆ ਇਸ ਵੀਡੀਓ ਦੇ ਮਾਧਿਅਮ ਰਾਹੀਂ ਸੰਗਤ ਨੂੰ ਤੇ ਅਕਾਲ ਤਖਤ ਸ੍ਰੀ ਦਰਬਾਰ ਸਾਹਿਬ ਜੀ ਨੂੰ ਤੇ ਹੋਰ ਜਥੇਬੰਦੀਆਂ ਨੂੰ ਵੀ ਜਿਹੜੀ ਇਹ ਵੀਡੀਓ ਹੈਗੀ ਆ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜਾਵੇ ਤੇ ਅਕਾਲ ਤਖਤ ਸਾਹਿਬ ਨੂੰ ਅਸੀਂ ਬੇਨਤੀ ਕਰ ਰਹੇ ਆ ਪਹਿਲਾਂ ਉਹਨਾਂ ਨੂੰ ਐਪਲੀਕੇਸ਼ਨ ਵੀ ਅਸੀਂ ਭੇਜੀ ਸੀਗੀ ਬਾਬਾ ਰਾਜਾ ਰਾਜ ਸਿੰਘ ਜੀ ਨੂੰ ਵੀ ਐਪਲੀਕੇਸ਼ਨ ਭੇਜੀ ਸੀਗੀ ਤਖਤ ਅਕਾਲ ਸਾਹਿਬ ਜੀ ਨੇ ਜਥੇਦਾਰ ਸਾਹਿਬ ਜੀ ਨੇ ਇੰਡੀਆ ਐਮਬੈਸੀ ਨੂੰ ਮੇਲ ਵੀ ਕੀਤੀ ਆ ਪਰ ਹਲੇ ਤੱਕ ਇੰਡੀਆ ਐਮਬੈਸੀ ਨੇ ਕੋਈ ਵੀ ਉਸ ਉੱਤੇ ਕਾਰਵਾਈ ਨਹੀਂ ਕੀਤੀ ਸੋ ਅਸੀਂ ਸਾਰੀਆਂ ਸੰਸਥਾਵਾਂ ਨੂੰ ਤੇ ਜਿਹੜੇ ਜਥੇਦਾਰ ਸਾਡੇ ਸਾਹਿਬ ਹੈਗੇ ਨੇ ਬਾਬਾ ਦੀ ਫੌਜਾਂ ਲਾਡਲੀਆਂ ਨੇ ਸੋ ਜਿੰਨੇ ਵੀ ਸਾਡੇ ਅ, ਗੁਰੂ ਸਿੱਖ ਧਰਮ ਦੇ ਨਾਲ ਜੁੜੇ ਹੋਏ ਸੰਗਤ ਹੈ ਸੋ ਸਾਰਿਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜੀ ਇਹ ਵੀਡੀਓ ਹੈਗੀ ਆ ਇਹਨਾਂ ਨੂੰ ਸ਼ੇਅਰ ਕਰੋ ਤਾਂ ਜੋ ਜਿਹੜੀਆਂ ਉਸ ਹੋਟਲ ਦੇ ਉੱਤੇ ਫੋਟੋ ਲੱਗੀ ਹੋਈਆਂ ਸ਼੍ਰੀ ਚ- ਦਰਬਾਰ ਸਾਹਿਬ ਦੀਆਂ ਉਹਨਾਂ ਦੀ ਉੱਤੇ ਬਹੁਤ ਜ਼ਿਆਦਾ ਬੇਅਦਬੀ ਹੁੰਦੀ ਹੈ ਕਿਉਂਕਿ ਜਿਹੜੇ ਸਾਊਦੀ ਲੋਕ ਆ ਉਹ ਖਾ ਪੀ ਕੇ ਜਦੋਂ ਬਾਹਰ ਨਿਕਲਦੇ ਨੇ ਤੇ ਉੱਥੇ ਉਹ ਸਿਗਰਟ ਦਾ ਸੇਵਨ ਵੀ ਕਰਦੇ ਨੇ ਸੋ ਜਿਹੜਾ ਸਿਗਰਟ ਦਾ ਧੂੰਆਂ ਹੈਗਾ ਸੋ ਉਹ ਫੋਟੋਆਂ ਦੇ ਉੱਤੇ ਪੈਂਦਾ ਸੋ ਉਸ ਦੇ ਨਾਲ ਜਿੰਨੇ ਵੀ ਸਿੱਖ ਧਰਮ ਸ- ਹੈਗੇ ਨੇ ਸੋ ਸਾਰਿਆਂ ਦੇ ਮਨਾਂ ਨੂੰ ਬਹੁਤ ਠੇਸ ਪਹੁੰਚ ਰਹੀ ਹੈ ਸੋ ਸਾਡੀ ਬੇਨਤੀ ਇਹੀ ਹੈ ਵੀ ਅਗਰ ਕੋਈ ਵੀ ਵੀਰ ਮਤਲਬ ਉੱਥੇ ਅਲ ਕੁਰਿਆਤ ਜਾਂਦਾ ਹੈਗਾ ਜਾਂ ਉਹਨਾਂ ਦੇ ਮਾਲਕ ਨਾਲ ਕੋਈ ਗੱਲਬਾਤ ਕਰਦਾ ਤੇ ਸਾਡਾ ਜਿਹੜਾ ਗਰੁੱਪ ਹੈਗਾ ਸਰਬੱਤ ਦਾ ਭਲਾ ਗਰੁੱਪ ਸਾਊਦੀ ਅਰਬ ਦੇ ਵਿੱਚ ਚੱਲਦਾ ਸੋ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ ਜੀ ਤੇ ਬਾਕੀ ਅਸੀਂ ਇੰਡੀਆ ਐਮਬੈਸੀ ਦੇ ਨਾਲ ਗੱਲਬਾਤ ਕੀਤੀ ਸੀਗੀ ਤੇ ਉਹਨਾਂ ਦੇ ਜਿਹੜੇ ਮਤਲਬ ਸਟਾਫ ਮੈਂਬਰ ਨੇ ਉਹ ਕਹਿੰਦੇ ਵੀ ਹਲੇ ਜਿਹੜੇ ਉਹ ਮਾਲਕ ਹੈ ਓਨਰ ਹੈ ਉਹ ਇੱਥੇ ਨਹੀਂ ਹੈਗਾ ਉਹ ਗਿਆ ਵਾ ਬਾਹਰ ਵੀ ਜਦੋਂ ਵੀ ਉਹ ਆਉਣਗੇ ਵੀ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ ਸੋ ਸਾਡੇ ਗਰੁੱਪ ਦੇ ਵਿੱਚੋਂ ਸਰਬੱਤ ਭਲਾ ਗਰੁੱਪ ਦੇ ਵਿੱਚੋਂ ਤੇ ਅਸੀਂ ਮੈਂ ਜਾਵਾਂਗੇ ਤੇ ਉੱਥੇ ਜਾ ਕੇ ਜਿਹੜੀ ਆ ਮਤਲਬ ਤਸਵੀਰਾਂ ਉਹਨਾਂ ਨੂੰ ਹਟਾਉਣ ਬਾਰੇ ਗੱਲ ਵੀ ਕਰਾਂਗੇ ਤੇ ਜਿਹੜੀ ਆ ਉੱਥੇ ਤਸਵੀਰਾਂ ਲੱਗੀ ਹੋਈਆਂ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਤੇ ਅਸੀਂ ਉਹਨਾਂ ਨੂੰ ਬਾਈ ਇੱਜ਼ਤ ਬਾਈ ਸਤਿਕਾਰ ਦੇ ਨਾਲ ਅਸੀਂ ਲਿਆ ਕੇ ਜੋ ਵੀ ਸਾਡੀ ਸੰਸਥਾਵਾਂ ਅੱਗੇ ਅ, ਹੁਕਮ ਕਰੇਗੀ ਉਹਦੇ ਅਨੁਸਾਰ ਅਸੀਂ ਉਹ ਤਸਵੀਰਾਂ ਨੂੰ ਪੰਜਾਬ ਭੇਜਣ ਦੀ ਕੋਸ਼ਿਸ਼ ਕਰਾਂਗੇ ਸੋ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਵੀ ਵੱਧ ਤੋਂ ਵੱਧ ਜਿਹੜੀ ਵੀ ਵੀਡੀਓ ਤੁਹਾਨੂੰ ਮਿਲਦੀ ਹੈ ਕਿਸੇ ਦੀ ਵੀ ਮਿਲਦੀ ਹੈ ਸਾਡੀ ਜ਼ਰੂਰੀ ਨਹੀਂ, ਕਿਸੇ ਦੀ ਵੀ ਵੀਡੀਓ ਤੁਹਾਨੂੰ ਮਿਲਦੀ ਆ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਜੀ ਨੂੰ ਵੀ ਬੇਨਤੀ ਕਰੋ ਵੀ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀ ਉਹ ਫੋਟੋ ਹੈਗੀ ਉਹਨਾਂ ਨੂੰ ਹਟਾ ਕੇ ਜੋ ਸਾਡੇ ਸਿੱਖ ਧਰਮ ਦੇ ਮਨ ਨੂੰ ਠੇਸ ਪਹੁੰਚੀ ਆ ਉਹਨੂੰ ਸਕੂਨ ਮਿਲ ਸਕੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਈ।
ਹਾਂਜੀ, ਇਦਾਂ ਹੈ ਕਿ ਸਾਰਿਆਂ ਨੂੰ ਜੋ ਮੇਰੇ ਸਾਡੇ ਵੀਰ ਨੇ, ਜੱਸੀ ਵੀਰ ਨੇ ਜਿਹੜੀ ਗੱਲ ਕਹੀ ਹੈ, ਸਾਰਿਆਂ ਨੂੰ ਇਸ ਗੱਲ ਦੇ ਉੱਤੇ ਅਮਲ ਕਰਨਾ ਚਾਹੀਦਾ ਆ, ਕਿਉਂਕਿ ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਿਉਂਕਿ ਸਾਡੇ ਗੁਰੂਆਂ ਦੀ ਗੱਲ ਆ। ਇਸ ਕਰਕੇ ਜਦੋਂ ਗੁਰੂਆਂ ਦੀ ਗੱਲ ਹੋਵੇ, ਸਾਨੂੰ ਤਾਂ ਫਿਰ ਸਾਰਿਆਂ ਨੂੰ ਵੱਧ ਚੜ੍ਹ ਕੇ ਇਸ ਚੀਜ਼ ਦੇ ਵਿੱਚ ਹਿੱਸਾ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।